ਓ ਹੈਲੋ, ਹੈਪੀ ਦਾ ਵਿਆਹ ਹੋਣ ਡਿਆ, ਆਪਾਂ ਨੋਟ ਮਾਰ ਮਾਰ ਕੇ ਨਾ ਧਮਾਲ ਪਾ ਦੇ। ਉਹ ਤੇਰੇ ਕੋਲ ਇਹ ਕਿਹੜੇ ਤੁਰਿਆ ਜਾਂਦਾ? ਓਹ ਸੌਰੀ ਭਾਜੀ, ਤੁਸੀਂ?
ਸ਼ੁਕਰ ਆ, ਸ਼ੁਕਰ ਆ ਕਿਤੇ ਟੱਕਰਿਆ ਭਰਾ। ਛੇ ਮਹੀਨੇ ਹੋ ਗਏ ਤੇਰੇ ਨਾਲ ਗੇੜੇ ਮਾਰਦੇ ਨੂੰ, ਸ਼ਰਮ ਆਉਣੀ ਚਾਹੀਦੀ ਤੈਨੂੰ, ਸ਼ਰਮ।
ਮੈਨੂੰ ਪਤਾ ਮੈਂ ਤੁਹਾਡੇ ਪੈਸੇ ਦੇਣੇ ਆ। ਅਹ ਕਿੰਨੇ ਪੈਸੇ ਭਾਜੀ?
ਪੂਰਾ ਪੰਜਾਹ ਹਜ਼ਾਰ ਆ, ਪੰਜਾਹ ਹਜ਼ਾਰ।
ਕੋਈ ਗੱਲ ਨਹੀਂ ਭਾਜੀ, ਮੈਂ ਜ਼ਰੂਰ ਦਵਾਂਗਾ, ਤੁਹਾਡੇ ਹੱਥ ਜੋੜ ਕੇ ਦਵਾਂਗਾ। ਬਸ ਭਾਈ, ਮੈਂ ਨਾ ਬੜੀ ਪ੍ਰੋਬਲਮ 'ਚ ਚੱਲਣ ਡਿਆ ਸੀਗਾ।
ਹੂੰ।
ਉਹ ਮੇਰੀ ਨਾ ਥੋੜੀ ਜਿਹੀ ਨਾ ਸੱਸ ਬਿਮਾਰ ਸੀਗੀ ਤੇ ਮੈਂ ਨਾ ਉਹਦਾ ਇਲਾਜ ਲੂਜ ਕਰਾਉਣ ਡਿਆ ਤੇ ਮੇਰਾ ਬੜਾ ਹੀ ਖਰਚਾ ਹੋ ਗਿਆ ਜੀ, ਮੇਰੀ ਕੰਡੀਸ਼ਨ ਬੜੀ ਮਾੜੀ ਹੋ ਗਈ ਭਾਜੀ।
ਮੈਨੂੰ ਰੁਪਈਆ ਪੰਜਾਹ ਹਜ਼ਾਰ ਚਾਹੀਦਾ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਕਰਕੇ ਦੇ।
ਭਾਜੀ, ਇੰਨੇ ਤੇ ਨਹੀਂ ਮੇਰੇ ਕੋਲ ਦਿੱਤੇ ਜਾਣੇ, ਕੁਛ ਨਾ ਕੁਛ ਥੋੜਾ ਬਹੁਤਾ ਮੇਰੇ ਤੇ ਰਹਿਮ ਕਰੋ ਭਾਜੀ।
ਚੱਲ ਭਰਾ, ਮੈਂ ਕੋੜਾ ਘੁੱਟ ਕਰ ਲੈਣਾ, ਤੂੰ ਭਰਾ ਮੈਨੂੰ ਦਸ ਹਜ਼ਾਰ ਘੱਟ ਦੇ ਦੀ, ਚਾਲੀ ਹਜ਼ਾਰ ਦੇ ਦੀ ਭਰਾ, ਤੇਰੀ ਬੜੀ ਮਿਹਰਬਾਨੀ, ਦੇ ਦੇ ਮੇਰਾ ਭਰਾ।
ਕਿਆ ਕਰੂੰ ਭਾਈ, ਕੁਛ ਕੁਛ ਹੋਤਾ ਹੈ, ਕੁਛ ਕੁਛ ਹੋਤਾ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਕਿੱਥੇ ਰਹਿ ਗਏ, ਮੁੜੇ ਨਹੀਂ ਦੁਬਾਰਾ? ਅਗਲਾ ਦਿਨ ਹੀ ਨਹੀਂ ਚੜਿਆ।
ਭਾਜੀ, ਮੈਂ ਦਊਂਗਾ ਜ਼ਰੂਰ ਜੀ। ਭਾਜੀ, ਮੈਨੂੰ ਪਤਾ ਮੈਂ ਤੁਹਾਡੇ ਪੈਸੇ ਦੇਣੇ, ਉਹ ਬਸ ਪ੍ਰੋਬਲਮ ਜੀ ਬੜੀ ਚ ਫਸ ਗਿਆ। ਮੇਰਾ ਨਾ ਸਹੁਰਾ ਸਾਹਿਬ ਠੀਕ ਨਹੀਂ, ਉਹ ਉਹ ਹਸਪੀਟਲ ਐਡਮਿਟ ਸੀ ਤੇ ਉਹ ਕਿੰਨਾ ਖਰਚਾ ਮੈਨੂੰ ਵੀ ਲੱਗ ਗਿਆ। ਤੁਹਾਨੂੰ ਪਤਾ ਹੀ ਹੁਣ ਸਹੁਰਾ ਸਾਹਿਬ ਵੀ ਤੇ ਪਿਓਾਂ ਦੇ ਬਰਾਬਰ ਹੀ ਹੈ ਨਾ। ਤੇ ਜਿੱਥੇ ਤੁਸੀਂ ਮੇਰੇ ਤੇ ਇੰਨਾ ਰਹਿਮ ਕੀਤਾ, ਉੱਥੇ ਥੋੜਾ ਜਿਹਾ ਹੋਰ ਕਰ ਦਿਓ ਭਾਜੀ ਕੋਈ।
ਲੈਣ ਲੱਗਿਆ ਤਾਂ ਕੁਝ ਹੋਰ ਸੀ, ਦੇਣ ਲੱਗਿਆ ਤਾਂ ਕੁਝ ਹੋਰ ਸੀ। ਮੈਂ ਫੇਰ ਤੇਰਾ ਮਾਣ ਕੀਤਾ ਕਿ ਨਹੀਂ? ਤੈਨੂੰ ਦਸ ਹਜ਼ਾਰ ਛੱਡਿਆ ਕਿ ਨਹੀਂ ਫਿਰ ਵੀ?
ਭਾਜੀ, ਜਿੱਥੇ ਇੰਨਾ ਰਹਿਮ ਕੀਤਾ, ਉੱਥੇ ਥੋੜਾ ਜਿਹਾ ਹੋਰ ਕਰ ਦਿਓ।
ਉਹ ਭਰਾ, ਬੰਦਾ ਕਿੰਨਾ ਕਰੀ ਜਾਵੇ। ਚੱਲ ਭਰਾ, ਮੈਂ ਹੀ ਕੋੜਾ ਘੁੱਟ ਕਰ ਲੈਣਾ। ਤੂੰ ਮੈਨੂੰ ਭਰਾ ਦਸ ਹਜ਼ਾਰ ਛੱਡਿਆ, ਦਸ ਹਜ਼ਾਰ ਹੋਰ ਛੱਡਿਆ ਤੈਨੂੰ। ਤੂੰ ਮੈਨੂੰ ਭਰਾ ਤੀਹ ਮੋੜ ਦੇ, ਮੋੜ ਦੇ ਮੇਰਾ ਭਰਾ, ਮੋੜ ਦੇ ਮੈਨੂੰ, ਮੈਂ ਬਹੁਤ ਪਰੇਸ਼ਾਨ ਆ।
ਠੀਕ ਹੈ ਭਾਜੀ, ਕੋਈ ਗੱਲ ਨਹੀਂ, ਮੈਂ ਕਰਾਂਗਾ ਕੋਸ਼ਿਸ਼।
ਅਬ ਤੋਂ ਉਹ
ਓ ਭਾਜੀ।
ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਤੇਰਾ, ਸ਼ੁਕਰ ਹੈ, ਸ਼ੁਕਰ ਹੈ ਕਿਤੇ ਟੱਕਰਿਆ ਅੱਜ ਕਿਤੇ ਤੂੰ।
ਉਹ
ਤੇਰੇ ਲਾਰੇ ਬੰਦਾ ਰਹਿ ਗਏ ਕੁਆਰੇ।
ਉਹ
ਸਹੀ ਮੰਨ ਗਿਆ ਭਰਾ ਤੈਨੂੰ ਮੈਂ ਤੇਰੇ ਲਾਰਿਆਂ ਨੂੰ।
ਉਹ ਭਾਜੀ, ਮੈਂ ਤੁਹਾਨੂੰ ਦੱਸਦਾ ਜੀ ਭਾਜੀ, ਬੜੀ ਪ੍ਰੋਬਲਮ 'ਚ ਫਸਿਆ ਸੀ। ਮੈਂ ਦਊਂਗਾ ਤੁਹਾਡੇ ਪੈਸੇ। ਉਹ ਨਾ ਮੇਰੀ ਨਾ ਉਹ ਗੁੜੀਆ ਦੀ ਨਾ ਐਡਮਿਸ਼ਨ ਸੀ ਸਕੂਲ ਦੀ।
ਬਹਾਨਾ ਬਣਾਉਂਦੇ ਬੰਦਾ ਗੋਪੀ ਤੇਰੇ ਕੋਲ ਸਿੱਖੇ ਕੋਈ।
ਉਹ ਨਹੀਂ ਨਹੀਂ ਭਾਜੀ, ਬਹਾਨੇ ਨਹੀਂ ਆ, ਮੈਨੂੰ ਪਤਾ ਭਾਜੀ ਮੈਂ ਕਿਹੜੀ ਕੰਡੀਸ਼ਨ 'ਚ ਨਿਕਲਣ ਡਿਆ। ਤੁਸੀਂ ਬਸ, ਮੈਂ ਤੁਹਾਡਾ ਦੇਣਦਾਰ ਹਾਂ, ਮੈਂ ਜ਼ਰੂਰ ਹੱਥ ਜੋੜ ਕੇ ਦਵਾਂਗਾ। ਬਸ ਜਿੱਥੇ ਤੁਸੀਂ ਇੰਨਾ ਮੇਰੇ ਨਾਲ ਕੀਤਾ ਨਾ, ਉੱਥੇ ਥੋੜਾ ਜਿਹਾ ਹੋਰ ਕਰੋ। ਮੈਂ ਕੋਈ ਗੱਲ ਨਹੀਂ, ਤੁਹਾਨੂੰ ਉਤਾਰ ਦੂੰ, ਦੇ ਦੂੰਗਾ ਭਾਜੀ।
ਉਹ ਚੱਲ ਭਰਾ, ਜਿੱਥੇ ਤੂੰ ਮੈਨੂੰ ਤੀਹ ਦੇਣਾ ਸੀ ਨਾ ਭਰਾ, ਮੈਂ ਦਸ ਹੋਰ ਘੱਟ ਕਰ ਦੇਣਾ ਤੇਰੇ ਕਰਕੇ। ਤੂੰ ਮੈਨੂੰ ਵੀਹ ਦੇ ਦੇ ਭਰਾ, ਤੇਰੀ ਬੜੀ ਮਿਹਰਬਾਨੀ ਹੈ, ਤੂੰ ਮੈਨੂੰ ਵੀਹ ਦੇ ਦੇ ਬਸ ਭਰਾ, ਮੇਰੇ ਪੈਸੇ ਮੋੜ ਦੇ ਬਸ ਹੁਣ ਤੂੰ। ਹੱਦ ਹੋ ਗਈ ਯਾਰ ਗੋਪੀ ਤੇਰੀ।
ਆਹ, ਚਲੋ ਭਾਜੀ, ਵੀਹ ਹਜ਼ਾਰ ਜੀ।
ਹਾਂ, ਵੀਹ ਹਜ਼ਾਰ ਹੀ ਦੇ ਦੇ ਭਰਾ, ਤੇਰੀ ਬੜੀ ਮਿਹਰਬਾਨੀ।
ਹਾਂ, ਚਲੋ ਭਾਜੀ, ਮੈਂ ਕੋਈ ਨਹੀਂ ਕਰਾਂਗਾ ਭਾਜੀ। ਠੀਕ ਹੈ ਭਾਜੀ, ਅਹ ਸਤਿ ਸ੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਭਰਾ।
ਉਹ ਗੋਪੀ, ਕਿੱਧਰ ਤੁਰੇ ਜਾਣਾ? ਕਿੱਧਰ ਮੂੰਹ ਚੱਕਿਆ? ਪੈਸੇ ਦਾ ਚੇਤਾ ਕੋਈ ਕਿ ਨਹੀਂ, ਕਿ ਭੁੱਲ ਗਿਆ?
ਹਾਂਜੀ, ਨਹੀਂ ਨਹੀਂ ਭਾਜੀ, ਮੈਨੂੰ ਪਤਾ ਭਾਜੀ ਤੁਹਾਡੇ ਪੈਸੇ ਦੇਣੇ ਆ, ਮੈਂ ਦੇਣਦਾਰ ਆ ਭਾਜੀ, ਹੱਥ ਜੋੜ ਕੇ ਦਊਂਗਾ ਭਾਜੀ। ਬਸ ਉਹ ਤੇ ਉਹ ਭਾਜੀ ਥੋੜੀ ਜਿਹੀ ਨਾ ਪ੍ਰੋਬਲਮ ਚੱਲਣ ਦੀ ਘਰੇ, ਮੇਰੀ ਨਾ ਘਰ ਦੀ ਬਿਮਾਰ ਹੋ ਗਈ ਭਾਜੀ, ਤੇ ਉਹ ਕਿੰਨੇ ਪੈਸੇ ਉੱਧਰ ਲੱਗ ਗਏ, ਉਹ ਐਡਮਿਟ ਸੀਗੀ ਤੇ ਬਸ ਭਾਜੀ ਕੁਛ ਨਾ ਪੁੱਛੋ, ਬੜੇ ਹਾਲਾਤ ਮਾੜੇ।
ਉਹ ਦੇਣੇ ਕਦੋਂ ਵੀਰ? ਉਹ ਭਰਾ, ਬਹਾਨਿਆਂ ਦੀ ਵੀ ਕੋਈ ਹੱਦ ਹੁੰਦੀ ਆ, ਬਹਾਨਿਆਂ ਦੀ ਵੀ ਕੋਈ ਹੱਦ ਹੁੰਦੀ ਆ। ਸ਼ਰਮ ਆਉਣੀ ਚਾਹੀਦੀ ਤੈਨੂੰ। ਮੈਂ ਕਿੰਨੇ ਪੈਸੇ ਛੱਡਤੇ ਆ?
ਉਹ ਭਾਈ ਜਿੱਥੇ ਇੰਨੇ ਛੱਡੇ ਉੱਥੇ ਥੋੜੇ ਜਿਹੇ ਹੋਰ ਛੱਡ ਦਿਓ, ਮੈਂ ਪੱਕਾ ਭਾਈ ਤੁਹਾਨੂੰ ਦੇ ਦਾਂਗਾ ਪੈਸੇ ਭਾਜੀ।
ਉਹ ਭਰਾ, ਪੰਜਾਹ ਤੋਂ ਚਾਲੀ, ਚਾਲੀ ਤੋਂ ਤੀਹ ਕਰਦਾ, ਤੀਹ ਤੋਂ ਭਰਾਵਾ ਤੈਨੂੰ ਕਿੰਨੇ ਪੈਸੇ ਛੱਡਦੇ ਆ? ਉਹ ਭਰਾ, ਤੂੰ ਦਸ ਹੋਰ ਮੈਨੂੰ ਘੱਟ ਦੇ ਦੇ, ਵੀਹ ਤੋਂ ਵੀ ਦਸ ਘੱਟ ਦੇ ਦੇ ਭਰਾ, ਮੈਨੂੰ ਦਸ ਹਜ਼ਾਰ ਹੀ ਦੇ ਦੇ ਭਰਾ, ਦੇ ਦੇ, ਤੇਰੀ ਬੜੀ ਮਿਹਰਬਾਨੀ, ਤੇਰੀ ਬੜੀ ਮਿਹਰਬਾਨੀ। ਜੇ ਤੂੰ ਕਹੇ ਮੈਂ ਤੇਰੇ ਪੈਰੀ ਪੈ ਜਾ।
ਨਹੀਂ ਭਾਜੀ ਕੋਈ ਨਹੀਂ, ਮੈਂ ਕਰਾਂਗਾ ਭਾਜੀ ਜ਼ਰੂਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪੈਸੇ ਲੈਣੇ ਲੈਣੇ ਗੋਪੀ ਨੂੰ ਮਿਲ ਗਿਆ ਉਹਨਾਂ ਦੀ ਕਿਸਮਤ ਚੰਗੀ। ਉਹ ਕਿੱਧਰ ਮੂੰਹ ਚੱਕਿਆ ਗੋਪੀ?
ਬੈਕ।
ਅੱਜ ਨਹੀਂ ਕੋਈ ਬਹਾਨਾ ਚੱਲਣਾ, ਅੱਜ ਨਹੀਂ ਕੋਈ ਬਹਾਨਾ ਚੱਲਣਾ। ਉਹਨਾਂ ਕਹੀ ਮੇਰਾ ਆਹ ਬਿਮਾਰ ਸੀ ਤੇ ਉਹ ਬਿਮਾਰ ਸੀ, ਮੈਂ ਇਹਦੀਆਂ ਫੀਸਾਂ ਦੇਣੀਆਂ। ਬੜੇ ਬਹਾਨੇ ਸੁਣ ਲਏ ਤੇਰੇ ਮੁੰਡਿਆ, ਹੁਣ ਨਹੀਂ ਸੁਣਨਾ ਕੋਈ ਬਹਾਨਾ ਗੋਪੀ ਤੇਰਾ ਮੈਂ ਕੋਈ।
ਆਹ ਕੀ ਬਦਤਮੀਜੀ ਆ ਭਾਜੀ, ਆਹ ਛੱਡੋ।
ਇਹ ਬਦਤਮੀਜੀ ਆ, ਇਹ ਬਦਤਮੀਜੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ ਛੱਡੋ ਇਹਨੂੰ। ਤੇ ਹੋਰ ਕੀ ਆ, ਬਦਤਮੀਜੀ ਆ।
ਸ਼ਰਮ ਆਉਣੀ ਚਾਹੀਦੀ ਬੰਦੇ ਨੂੰ।
ਕਿੰਨੇ ਪੈਸੇ ਦੇਣੇ ਤੁਹਾਡੇ?
ਦਸ ਹਜ਼ਾਰ।
ਪਹਿਲਾਂ ਕਿੰਨੇ ਸੀ?
ਪੰਜਾਹ ਹਜ਼ਾਰ।
ਤੇ ਹੌਲੀ ਹੌਲੀ ਚਾਲੀ ਹਜ਼ਾਰ ਲਾਏ ਆ ਨਾ, ਜਿੱਦਾਂ ਚਾਲੀ ਹਜ਼ਾਰ ਲਾਇਆ ਉਦਾਂ ਦਸ ਹਜ਼ਾਰ ਵੀ ਲਾ ਦੂੰਗਾ।
ਗੋਪੀ, ਮੇਰੀ ਗੱਲ ਤੇ ਸੁਣ।
ਬਦਤਮੀਜੀ ਕਰਨ ਡਿਆ ਮੇਰੇ ਨਾਲ।
ਹੈਂ ਗੋਪੀ।